ਮੇਰੇ ਵੱਲੋਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਸਿਆ ਰਾਮ ਜੀ, ਜੈ ਸ਼੍ਰੀ ਕ੍ਰਿਸ਼ਨਾ ਜੀ, ਸਤਿ ਸ਼੍ਰੀ ਅਕਾਲ ਜੀ। ਜਿਹੜੀ ਅੱਜ ਦੀ ਪ੍ਰਾਪਰਟੀ ਆਪਣੇ ਭੈਣ ਭਰਾਵਾਂ ਵਾਸਤੇ ਲੈ ਕੇ ਆਇਆ ਜੀ, ਅੱਠ ਕਿੱਲੇ ਦਾ ਟੱਕ ਹੈ ਜੀ, ਇਕੱਠਾ ਟੱਕ ਹੈ ਜੀ, ਜ਼ੀਰੋ ਲੈਵਲ ਹੋਇਆ ਵਾ ਜੀ, motor connection ਵਿੱਚ ਹੈ ਜੀ। ਬਹੁਤ ਵਧੀਆ ਫਸਲ ਬੂਟੇ ਵਾਸਤੇ ਬਹੁਤ ਵਧੀਆ, ਜਿਵੇਂ ਪਾਣੀ ਦਾ ਲੈਵਲ ਚਾਲੀ ਪੰਜਾਹ ਫੁੱਟ 'ਤੇ ਹੈ ਜੀ। ਲਿੰਕ ਰੋਡ ਨੂੰ ਦੋ ਢਾਈ ਕਿੱਲਿਆਂ ਦਾ ਫਰੰਟ ਲੱਗਦਾ ਜੀ। ਚੰਡੀਗੜ੍ਹ ਤੋਂ ਸਿਰਫ ਇੱਕ ਘੰਟੇ ਦਾ ਰਸਤਾ ਜੀ, ਰੋਪੜ ਤੋਂ ਸਿਰਫ ਦਸ ਪੰਦਰਾਂ ਕਿਲੋਮੀਟਰ ਦਾ ਰਸਤਾ। ਇਸ ਪ੍ਰਾਪਰਟੀ ਦੀ ਡਿਮਾਂਡ ਪੈਂਤੀ ਲੱਖ ਰੁਪਇਆ ਜੀ ਕਿੱਲੇ ਦੇ ਹਿਸਾਬ ਨਾਲ ਜੀ। ਜੇ ਕਿਸੇ ਭੈਣ ਭਰਾ ਨਾਲ ਲੈਣੀ ਹੋਵੇ ਤਾਂ ਬੈਠ ਕੇ ਸੌਦਾ ਹੋ ਸਕਦਾ ਜੀ। ਕਿਸੇ ਭੈਣ ਭਰਾ ਨਾਲ ਲੈਣੀ ਤਾਂ ਮੇਰੇ ਨੰਬਰ 'ਤੇ ਸੰਪਰਕ ਕਰੋ ਜੀ, ਸਤਾਨਵੇਂ ਅੱਠ ਸੌ ਚੌਦਾਂ ਅਠਾਰਾਂ ਚਾਰ ਸੌ ਬਿਆਸੀ, ਬਿਆਸੀ ਛੇ ਛਿਆਲੀ ਤਿਹੱਤਰ ਤਿੰਨ ਸੌ ਛਿਹੱਤਰ। ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।